ਇਹ ਜੀ 23 ਤੋਂ ਲੈ ਕੇ ਅਸੀਂ ਸਰਕਾਰਾਂ ਅੱਗੇ ਇਹੀ ਬੇਨਤੀਆਂ ਕਰਦੇ ਆਏ ਹਾਂ। ਫਿਰ ਅਸੀਂ ਜਦੋਂ ਪਿਛਲੇ ਸਾਲ ਵੀ ਬੰਨ੍ਹ ਦਿੱਤਾ, ਫਿਰ ਟੁੱਟ ਗਿਆ, ਫਿਰ ਬੰਨ੍ਹਿਆ, ਫਿਰ ਟੁੱਟ ਗਿਆ। ਹੁਣ ਡੀਸੀ ਸਾਹਿਬ ਦੇ ਪੇਸ਼ ਹੋਏ ਸੀ, ਉਹ ਕਹਿੰਦੇ ਵੀ ਤੁਸੀਂ ਫਸਲ ਬੀਜੋ ਤੇ ਅਸੀਂ ਮੌਕੇ ਤੇ ਬਣਾ ਦਿਆਂਗੇ। ਫਿਰ ਅਸੀਂ ਜਾਂਦੇ ਰਹੇ, ਕੋਈ ਸਾਡੀ ਸੁਣਾਈ ਨਹੀਂ ਹੋਈ। ਅਸੀਂ ਆਰਜੀ ਬੰਨ੍ਹਿਆ, ਅੱਜ ਫਿਰ ਉਹ ਧੱਕੇ ਨਾਲ ਵੀ ਡਾਫ ਲੱਗਣ ਕਰਕੇ ਟੁੱਟ ਗਿਆ। ਇਹਦਾ ਕਿਰਪਾ ਕਰਕੇ ਸਰਕਾਰ ਨੂੰ ਇਹ ਬੰਨ੍ਹ ਵੀ ਬੱਝ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹਦਾ ਵੀ ਮੁਆਵਜ਼ਾ ਦਿੱਤਾ ਜਾਵੇ।
ਏਕੜ ਜਿਹੜਾ ਪਾਣੀ ਖਤਮ?
ਇਹ 50 ਏਕੜ, ਘੱਟੋ ਘੱਟ 50 ਏਕੜ ਏਰੀਆ ਹੈ।
ਇਸ ਫਸਲ ਦੇ ਵਿੱਚ?
ਹਾਂਜੀ, ਫਸਲ ਵਿੱਚ। ਪਿੱਛੇ ਝੋਨਾ ਵੀ ਇਸੇ ਤਰ੍ਹਾਂ ਡੁੱਬ ਗਿਆ ਤੇ ਹੁਣ ਕਣਕ ਵੀ ਬੀਜੀ ਹੋਈ ਜਿਹੜੀ ਸਾਰੀ ਨੁਕਸਾਨ ਹੋ ਗਈ, ਘਰ ਵੀ ਵਿੱਚ ਬਰਬਾਦ ਹੋਏ ਪਏ ਨੇ ਪਾਣੀ 'ਚ ਹੀ।
ਪਾਣੀ ਤੇ ਘਰਾਂ 'ਚ ਵੜ ਗਿਆ।
ਘਰਾਂ 'ਚ ਵੜ ਗਿਆ। ਮਿਹਰਬਾਨੀ ਕਰਕੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਕਿਰਪਾ ਕਰਕੇ ਇੱਕ ਤਾਂ ਬੰਨ੍ਹ ਬਣਾ ਦਿਓ ਤੇ ਇੱਕ ਮੌਕਾ ਵੇਖ ਕੇ ਜਿਹੜਾ ਮੁਆਵਜ਼ਾ ਬਣਦਾ ਉਹ ਦਵਾਇਆ ਜਾਵੇ ਸਾਨੂੰ।
ਅਚਾਨਕ ਪਾਣੀ ਵਧਿਆ ਇੱਕਦਮ?
ਅਚਾਨਕ ਹੀ, ਪਤਾ ਹੀ ਨਹੀਂ ਲੱਗਾ, ਰਾਤ ਹੀ ਡਾਫ ਲੱਗੀ ਹੈ ਤੇ ਸਵੇਰ ਤੱਕ ਅਸੀਂ ਫਿਰ ਵੀ ਮਜ਼ਬੂਤੀ ਕੀਤੀ ਪਰ ਨਹੀਂ ਹੋ ਸਕਿਆ ਸਾਡੇ ਕੋਲ।
10-15 ਟਰੈਕਟਰ ਲਾਈ ਰੱਖੇ।
ਹਾਂਜੀ।
ਟੁੱਟ ਗਿਆ ਬੰਨ੍ਹ ਜਿਹੜਾ।
ਹਾਂਜੀ, ਹਾਂਜੀ, ਧੱਕੋ ਧੱਕੀ ਅਸੀਂ ਜ਼ੋਰ ਬਹੁਤ ਲਾਇਆ, ਪਿੰਡ ਸਾਰਾ ਹੀ ਸਾਡੇ ਮਦਦ ਕਰਦਾ ਰਿਹਾ ਪਰ ਨਹੀਂ। ਹਾਂਜੀ, ਮਿਹਰਬਾਨੀ ਕਰਕੇ ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ ਇਹ ਮੌਕੇ ਤੇ ਬੰਨ੍ਹ ਬੱਝ ਜਾਵੇ ਤੇ ਸਾਡਾ ਇਹ ਜਿਹੜਾ ਮੁਆਵਜ਼ਾ ਹੈ ਫਸਲ ਵੇਖ ਕੇ ਦਵਾਇਆ ਜਾਵੇ ਸਾਨੂੰ।
23 ਤੋਂ ਲੈ ਕੇ ਅੱਜ 26 ਦਾ ਸਾਡੇ ਵਾਸਤੇ ਅੱਜ ਫਿਰ ਹੜ੍ਹ ਆ ਚੁੱਕਾ ਹੈ ਕਿ ਸਾਡੀ ਬੀਜੀ ਬਿਜਾਈ ਫਸਲ ਅੱਜ ਅੱਧ ਤੇ ਨਿਸਾਰ ਦੇ ਕਣਕ ਪਹੁੰਚ ਚੁੱਕੀ ਹੈ ਜਿਹੜੀ ਟੁੱਟ ਗਈ ਹੈ। ਔਰ ਨਾਲ ਇੱਕ ਦੂਜੇ ਪਾਸੇ ਹੁਣ ਵੀ ਟਰਾਲੀਆਂ ਲਾਈਆਂ ਹੋਈਆਂ ਨੇ, ਸਵੇਰੇ ਵੀ ਟਰੈਕਟਰ ਲਾਈ ਰੱਖੇ ਨੇ, ਦੂਜੇ ਪਾਸੇ ਵੀ ਖਤਰਾ ਜਿਹੜਾ ਪਾਣੀ ਉੱਤੋਂ ਛੱਡਿਆ ਗਿਆ ਹੈ, ਉਹ ਸਾਡੇ ਵਾਸਤੇ ਤਾਂ ਇੱਕ 26 ਦਾ ਹੜ੍ਹ ਆ ਚੁੱਕਾ ਹੈ।
ਇਹ ਹੁਣੇ ਹੁਣੇ ਬੰਨ੍ਹ ਟੁੱਟਿਆ ਜਿਹੜਾ?
ਇਹ ਹੁਣੇ ਬੰਨ੍ਹ ਟੁੱਟਿਆ ਜੀ, 2 ਘੰਟੇ ਸਿਰਫ ਹੋਏ ਨੇ।
ਆਰਜੀ ਸੀਗਾ?
ਇਹ ਆਰਜੀ ਬੰਨ੍ਹ ਸੀ ਔਰ ਇਹ ਅਸੀਂ ਖੁਦ ਆਪ ਬੰਨ੍ਹਦੇ ਹਾਂ, ਆਪਦੇ ਟਰੈਕਟਰ ਟਰਾਲੀਆਂ ਲਾ ਕੇ। ਸਰਕਾਰ ਨੇ 23 ਤੋਂ ਲੈ ਕੇ ਅਜੇ ਤੱਕ ਸਾਡੀ ਕੋਈ ਮਦਦ ਨਹੀਂ ਕੀਤੀ।
ਪਾਣੀ ਦਾ ਵਾਧਾ ਹੋਇਆ ਕਿ ਕੀ ਕਾਰਨ ਹੋ ਗਿਆ?
ਇਹ ਪਾਣੀ ਵੱਧ ਗਿਆ ਜੀ, ਪਾਣੀ ਪਹਿਲੇ ਨਾ ਹੋਣ ਕਰਕੇ ਹੈਡ ਤੇ ਗੇਟ ਗੂਟ ਬਣਦੇ ਸੀ, ਹੁਣ ਜਦੋਂ ਉਹਨਾਂ ਬਣਾ ਲਏ ਨੇ ਗੇਟ, ਯਕਦਮ ਹੀ ਪਾਣੀ ਛੱਡ ਦਿੱਤਾ।
ਇੱਕਦਮ ਹੀ ਛੱਡਤਾ ਪਾਣੀ?
ਹਾਂਜੀ, ਇੱਕਦਮ।
ਆਰਜੀ ਬੰਨ੍ਹ ਟੁੱਟ ਗਿਆ ਤੇ ਪਾਣੀ ਖੇਤਾਂ 'ਚ ਚਲੇ ਗਿਆ।
ਹਾਂਜੀ, ਖੇਤਾਂ ਦੇ ਵਿੱਚ ਘੰਟੇ ਦੇ ਵਿੱਚ ਜੀ 10-15 ਕਿੱਲੇ ਜਿਹੜੀ ਸਾਡੀ ਕਣਕ ਹੈ, ਉਹਦੀ ਬਰਬਾਦੀ ਹੋਈ ਹੈ ਹੁਣੇ ਹੁਣੇ।
ਬਿਜਾਈ ਫਸਲ ਹੀ ਖਰਾਬ ਹੋ ਗਈ।
ਬੀਜੀ ਬਿਜਾਈ ਫਸਲ ਹੁਣ 1 ਘੰਟੇ ਦੇ ਵਿੱਚ।
ਡਰਿੱਪ ਵਾਲਿਆਂ ਦਾ ਬੰਨ੍ਹ ਐਂਟਰ ਚ ਆਉਂਦਾ।
ਔਰ ਅਸੀਂ ਤਾਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇਹ ਬੰਨ੍ਹ ਵੀ ਬੰਨ੍ਹਿਆ ਜਾਵੇ ਤੇ ਨਾਲੇ ਸਾਡੀ ਨਾਲ ਦੀ ਨਾਲ ਇਹ ਕਣਕ ਦੀ ਅੱਜ 23 ਤੋਂ ਇੰਨੇ ਸਾਲਾਂ ਦੀ ਜਿਹੜੀ ਫਸਲ ਪਿੱਛੇ ਦੀ ਤਾਂ ਗਈ, ਇਸ ਦਾ ਹੀ ਸਾਡੀ ਭਰਪਾਈ ਕੀਤੀ ਜਾਵੇ, ਤੇ ਨਹੀਂ ਤਾਂ ਅਸੀਂ ਤੇ ਇੱਕ ਸੜਕ ਤੇ ਰੋਡ ਤੇ ਕੰਗਾਲਾਂ ਵਾਂਗੂ ਹੋ ਗਏ ਹਾਂ।
ਫਿਰ ਕਿਸਾਨਾਂ ਨੂੰ ਹੁਣ ਇੱਕ ਵਾਰੀ ਮਾਰ ਪੈ ਗਈ ਸੀ।
ਹੱਦ ਤੋਂ ਜ਼ਿਆਦੀ। ਜਿਹੜੇ ਅੱਜ ਕਿਸਾਨ ਐਸ ਫਿਰ ਇਹ ਪੰਜਵੇਂ ਚੌਥੇ ਸਾਲ ਦੇ ਵਿੱਚ ਹੀ ਮਾਰ ਫਸਲ ਦੀ ਪੈ ਗਈ। ਦੱਸੋ ਜੀ, ਫਸਲ ਦੀ ਤਾਂ ਮਾਰ ਇੱਕ ਸਾਲ ਦੇ ਵਿੱਚ ਹੀ ਕਿਸਾਨ ਦਾ ਬਰਬਾਦੀ ਹੋ ਜਾਂਦੀ ਹੈ ਤੇ ਸਾਨੂੰ 4 ਸਾਲ ਲਗਾਤਾਰ ਇਹੀ ਕੰਮ ਹੋ ਰਿਹਾ। ਤੇ ਅਸੀਂ ਸਰਕਾਰ ਤੋਂ ਆਸ ਕਰਦੇ ਹਾਂ ਜਿੰਨਾ ਜਲਦ ਤੋਂ ਜਲਦ ਆਣ ਕੇ ਇਹਨੂੰ ਮੌਕਾ ਵੇਖ ਕੇ ਤੇ ਇਸ ਦਾ ਫਸਲ ਦਾ ਵੀ ਮੁਆਵਜ਼ਾ ਵੀ ਦਿੱਤਾ ਜਾਵੇ ਔਰ ਇਹ ਬੰਨ੍ਹ ਬਣਵਾਇਆ ਜਾਵੇ, ਨਹੀਂ ਤਾਂ ਸਾਡੀ ਜ਼ਿੰਦਗੀ ਜਿਹੜੀ ਹੈ ਇੱਥੇ ਬਹੁਤ ਬਰਬਾਦੀ ਵਿੱਚ ਹੈ।